ਜ਼ੀਰਕਪੁਰ ਦੇ ਵਿੱਚ ਅੱਗ ਲਗਾਤੀ ਸਾਹਿਲ ਫੂਡ ਕਰਾਫਟ ਵਾਲਿਆਂ ਨੇ ਰੇਟ ਦੀ। ਬਾਈ ਜੀ, ਪੱਕੀ ਗੱਲ ਹੈ?
ਬਿਲਕੁਲ। ਬਿਲਕੁਲ ਜੀ, ਬਿਲਕੁਲ। ਦੇਖੋ, ਜਿਹੜਾ ਤੁਹਾਨੂੰ ਇਹ ਹਜ਼ਾਰ ਰੁਪਏ ਫੁੱਟ ਜਿਹੜਾ ਪੱਲਾ ਮਿਲਦਾ ਸੀਗਾ, ਹੁਣ ਤੁਹਾਨੂੰ ਮਿਲੇਗਾ ਅੱਠ ਸੌ ਰੁਪਏ ਸਕੁਅਰ ਫੀਟ।
ਅੱਠ ਸੌ ਰੁਪਏ ਸਕੁਅਰ ਫੁੱਟ।
ਦੋ ਸੌ ਰੁਪਏ ਰੇਟ ਘਟਾਤਾ ਜੀ, ਬਿਲਕੁਲ।
ਸੱਜਣੋ, ਸਕਰੀਨ ਤੇ ਨੰਬਰ ਚੱਲ ਰਿਹਾ ਹੈ, ਆਰਟੀਕਲ ਚੈੱਕ ਕਰੋ।
proper ਸਾ- ਜੋ ਤੁਸੀਂ ਮਰਜ਼ੀ ਡਿਜ਼ਾਈਨ ਕਹੋ, ਉਹ ਤੁਹਾਨੂੰ ਮਿਲੇਗਾ।
ਆਰਟੀਕਲ।
ਸਾਗਵਾਨ ਦੇ ਡੋਰ ਆ ਗਏ ਜੀ ਪ੍ਰੋਪਰ। ਜੇ ਤੁਸੀਂ ਕਹੋਗੇ, ਉਹੋ ਜਿਹਾ ਡਿਜ਼ਾਈਨ ਮਿਲੇਗਾ। ਅੱਠ ਸੌ ਰੁਪਏ ਸਕੁਅਰ ਫੀਟ ਰੇਟ ਹੈਗਾ। ਪ੍ਰੋਪਰ ਐਮਪੀ ਦੀ ਸਾਗਵਾਨ ਹੋਏਗੀ। ਪ੍ਰੋਪਰ ਤੁਹਾਨੂੰ ਜੋ ਕਢਾਈ ਵਾਲਾ ਡਿਜ਼ਾਈਨ ਮੰਗੋਗੇ, ਉਹੀ ਚੀਜ਼ ਮਿਲੇਗੀ ਪ੍ਰੋਪਰ। ਆ ਦੇਖੋ।
ਸੁਪਨਾ ਤੁਸੀਂ ਨੇ ਦੇਖਣਾ ਡਿਜ਼ਾਈਨ ਬਣਾਉਣ ਦਾ ਤੇ ਬਾਈ ਪੂਰਾ ਕਰੂਗਾ ਜਿਹੜਾ ਤੁਹਾਡੀ ਮਰਜ਼ੀ ਮਨਪਸੰਦ ਦਾ ਡਿਜ਼ਾਈਨ।
ਆ ਜਾਓ, ਦੇਖੋ।
ਚੈੱਕ ਕਰ ਸਕਦੇ ਹੋ ਹਵੇਲੀਆਂ ਵਾਲੇ ਦਰਵਾਜ਼ੇ ਜਿਹੜੇ ਪੰਜਾਬ ਦੇ ਵਿੱਚ ਚੱਲਦੇ ਐ, ਜਿਹੜੇ ਵੱਡੇ ਵੱਡੇ ਕਲਾਕਾਰਾਂ ਦੇ ਦਰਵਾਜ਼ੇ ਲੱਗੇ ਆ ਨਾ, ਬਾਈ ਕੋਲੋਂ ਗਏ ਐ।
ਦੇਖੋ।
ਖੜੇ ਆ ਜੀਰਕਪੁਰ। ਬਾਈ, ਪੂਰਾ ਐਡਰੈਸ ਬੋਲ ਦਈਏ ਆਪਾਂ।
S C O number ਛੇ, ਅੰਬਾਲਾ ਰੋਡ, ਨੀਅਰ ਸੇਠੀ ਢਾਬਾ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਸਾਡੇ ਤੋਂ ਐਡਰੈਸ ਜਦੋਂ ਮਰਜ਼ੀ ਮੰਗਾ ਸਕਦੇ ਹੋ ਜੀ।
ਠੀਕ ਹੈ। ਪੂਰੇ ਪੰਜਾਬ 'ਚ ਨਹੀਂ, ਪੂਰੇ ਭਾਰਤ 'ਚ ਨਹੀਂ, ਬਾਈ ਦੇ ਫੋਰਨ ਕੰਟਰੀਆਂ 'ਚ ਵੀ ਮਾਲ ਜਾਂਦਾ ਹੈ। ਸਕਰੀਨ ਤੇ ਨੰਬਰ ਚੱਲ ਰਿਹਾ, ਜਲਦੀ ਕਰ ਲਓ ਕੰਟੈਕਟ। ਆਰਟੀਕਲ ਜਿਹੇ ਜਿਹਾ ਡਿਜ਼ਾਈਨ ਕਹੋਗੇ, ਉਹੋ ਜਿਹਾ ਡਿਜ਼ਾਈਨ ਮਿਲ ਜੂ। ਧੰਨਵਾਦ।